ਜੇ ਆਪਾਂ ਬਜਾਜ ਫਾਈਨਾਂਸ ਤੇ ਵੀ ਕਰਦੇ ਹਾਂ, ਮੰਨ ਕੇ ਚੱਲੋ 2000 ਰੁਪਏ ਭਰ ਕੇ ਏਸੀ ਲੈ ਜਾਓ ਤੁਸੀਂ।
ਕਿੰਨੇ ਚਿਰ ਦੀ ਗਾਰੰਟੀ ਦਿਓਗੇ ਨਾਲ?
10 ਸਾਲ ਵੀਰੇ ਪੂਰੇ ਏਸੀ ਦੀ ਗਾਰੰਟੀ।
ਕਰਨ, ਇੱਕ ਗੱਲ ਇਹ ਹੁੰਦੀ ਹੈ ਵੀ ਕਈ ਵਾਰੀ ਵਿਆਜ ਤੇ ਦੇ ਦਿੰਦੇ ਆ, ਉਸ ਤੋਂ ਬਾਅਦ ਕੰਪਨੀਆਂ ਵਿਆਜ ਲਾਉਣ ਲੱਗ ਜਾਂਦੀਆਂ। ਇਸ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਹੋਊਗੀ ਵੀ ਕੋਈ ਪੈਸਾ ਵਿਆਜ ਨਹੀਂ ਲੱਗੂਗਾ?
ਹਾਂਜੀ ਹਾਂ ਵੀਰੇ, ਜਿਹੜੀ ਗੱਲ ਉਰੋਂ ਕਰਕੇ ਦੇਵਾਂਗੇ ਆਪਾਂ, ਹੋਰ ਕੋਈ ਵਿਆਜ ਨਹੀਂ ਹੋਊਗਾ।
ਮੈਂ ਸਮਝ ਗਿਆ ਵੀ ਇਹ ਸਾਰਿਆਂ 'ਚ ਫਰਿੱਜ ਬਣਾਉਣਾ, ਸਾਰਿਆਂ ਨੂੰ ਫਰਿੱਜ ਬਣਾਉਣਾ, ਰੀਫ੍ਰਿਜਰੇਟਰ ਨਹੀਂ ਬਣਾਉਣਾ, ਜੇ ਫਰਿੱਜ ਬਣਾਉਣਾ।
ਹਾਂਜੀ ਹਾਂ। ਫਰਿੱਜ ਬਣਾਉਣਾ, ਹਾਂਜੀ ਹਾਂ। ਹਾਂ, ਫਰਿੱਜ ਬਣਾਉਣਾ ਜੀ।
ਮਤਲਬ ਤਿੰਨਾਂ ਨੂੰ ਹੀ, ਮਤਲਬ ਬਰਫ਼ ਵਾਲਾ ਦਿਨਾਂ ਦੇ ਵਿੱਚ ਨਹੀਂ ਆਪਣਾ ਬਰਫ਼ ਵਾਲਾ ਖਾਨਾ ਫਾਲਤੂ ਪਿਆ ਰਹਿੰਦਾ, ਤਾਂ ਉਹਨੂੰ ਵੀ ਫਰਿੱਜ ਬਣਾਉਣਾ, ਉਹਨੂੰ ਵੀ ਫਰਿੱਜ ਬਣਾ ਸਕਦੇ।
ਹਾਂਜੀ ਹਾਂ, ਫਾਲਤੂ ਫਰਿੱਜ ਬਣਾ ਲੂਗਾ ਜੀ।
ਓਕੇ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂ।
ਬਰਫ਼ ਵਾਲੇ ਖਾਨੇ ਨੂੰ ਵੀ ਫਰਿੱਜ ਬਣਾ ਸਕਦੇ ਆ।
ਹਾਂਜੀ ਹਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇਹ ਕਨਵਰਟ, ਅੱਛਾ, rate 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 ਤੇ ਇਹਦਾ ਰੇਟ ਰੂਟ ਕਿਸੇ ਦਾ ਦੇ ਦੇ ਇੱਕ ਅੱਧੇ ਦਾ ਵਧੀਆ ਜਿਹਾ ਘੈਂਟ ਜਿਹਾ।
ਪਰਸੈਂਟ ਵਿਆਜ। ਹਾਂ ਵੀਰੇ, ਆਪਣੇ ਲਵੇ ਸਟਾਰਟਿੰਗ ਹੋ ਜੂ, ਮੰਨ ਕੇ ਚੱਲੋ ਤੁਹਾਡੀ ਉਰੋਂ 36,000 ਰੁਪਏ ਤੋਂ ਮਸ਼ੀਨ।
36,000 ਰੁਪਏ ਦੀ। ਇਹ ਵੀ ਬਾਡੀ ਸਟੀਲ ਬਾਡੀ ਚ ਆ ਹਨਾ ਇਹ?
ਹਾਂ, ਬਾਡੀ 'ਚ ਵੀ ਤੇ ਵਾਈਫਾਈ ਵਾਲਾ, ਜੇ ਆਪਾਂ ਇਹਨੂੰ ਕਿਤੇ ਬੈਠੇ ਮੋਬਾਈਲ ਤੋਂ ਵੀ ਯੂਜ਼ ਕਰ ਸਕਦੇ ਇਹਨੂੰ।
ਅੱਛਾ, ਘਰੇ ਬੈਠੇ ਦਫ਼ਤਰ 'ਚ ਬੈਠੇ ਲੀੜੇ ਧੋ ਸਕਦੇ।
ਹਾਂਜੀ ਹਾਂ। ਭਾਵੇਂ ਫੋਰਨ ਕੰਟਰੀ ਦੇ ਵਿੱਚ ਬੈਠੇ।
ਭਵਾਨੀਗੜ੍ਹ ਦੇ ਵਿੱਚ ਬਹੁਤ ਪੁਰਾਣਾ ਸ਼ੋਰੂਮ ਹੈ, ਜਿੱਥੇ ਨਾ ਤੁਹਾਨੂੰ ਹੁਣ ਸੇਲ ਪ੍ਰਮੋਸ਼ਨ ਵਾਸਤੇ ਨਵਾਂ ਸੀਜ਼ਨ ਆ ਰਿਹਾ ਗਰਮੀਆਂ ਦਾ, ਤਾਂ ਸੇਲ ਪ੍ਰਮੋਸ਼ਨ ਵਾਸਤੇ ਤੁਹਾਡੇ ਲਈ ਕਾਫੀ ਆਫਰ ਆ। ਇੱਕ ਤਾਂ ਸਾਰਿਆਂ ਨਾਲੋਂ ਪਹਿਲਾ ਆਫਰ ਤੁਹਾਨੂੰ ਮੈਂ ਇਹ ਗੱਲ ਦੱਸ ਦਿਆਂ ਕਿ ਤੁਹਾਨੂੰ 0% ਵਿਆਜ ਤੇ ਤੁਸੀਂ ਬਸ ਕੁਛ ਕੁ ਪੈਸੇ ਜਮ੍ਹਾਂ ਕਰਾਉਣੇ ਹੋਣਗੇ ਤੇ ਉਸ ਤੋਂ ਬਾਅਦ ਆਸਾਨ ਜਿਹੀਆਂ ਕਿਸ਼ਤਾਂ ਤੇ ਤੁਹਾਨੂੰ ਬਿਲਕੁਲ ਕੋਈ ਵਿਆਜ ਨਹੀਂ ਲੱਗਣਾ, ਤੁਹਾਨੂੰ ਬਜਾਜ ਕਾਰਡ ਤੇ ਵੀ ਸਮਾਨ ਮਿਲ ਸਕਦਾ। ਪਰ ਜੇ ਤੁਸੀਂ ਨਗਦ ਲੈਂਦੇ ਆ ਤਾਂ ਕਰਨ ਹੋਣਾ ਨੇ ਤੁਹਾਨੂੰ ਇਸ ਤਰ੍ਹਾਂ ਦੇ ਆਫਰ ਦੇ ਦੇਣੇ ਆ, ਕਿਉਂਕਿ ਸੇਲ ਪ੍ਰਮੋਸ਼ਨ ਆਉਣ ਵਾਲਾ ਸੀਜ਼ਨ ਆ ਰਿਹਾ। ਤੇ ਹਾਂ, ਇੱਕ ਗੱਲ ਇਹ ਆ ਵੀ ਸੇਲ ਪ੍ਰਮੋਸ਼ਨ ਲਈ ਆਏ ਨਹੀਂ ਕਿ ਆਫ ਸੀਜ਼ਨਲ ਚੀਜ਼ਾਂ ਤੇ ਆਪਾਂ ਇਸ ਬੰਦੇ ਤੋਂ ਆਫਰ ਲਵਾਂਗੇ, ਨਾ, ਆਪਾਂ ਉਹਨਾਂ ਚੀਜ਼ਾਂ ਤੇ ਹੀ ਆਫਰ ਲਵਾਂਗੇ ਜਿਹੜੀਆਂ ਚੀਜ਼ਾਂ ਆਉਣ ਵਾਲੇ ਸੀਜ਼ਨ 'ਚ ਕੰਮ ਆਉਣੀਆਂ। ਕਰਨ ਬਾਈ, ਪਹਿਲਾਂ ਤਾਂ ਆਇਆ ਮੈਂ, ਮੈਨੂੰ ਇਸ ਗੱਲ ਦਾ ਦੁੱਖ ਵੀ ਹੋਇਆ, ਬਾਈ ਦਰਸ਼ਨ ਸਿੰਘ ਹੁਣੀ ਮਤਲਬ ਚਲੇ ਗਏ ਹਨ, ਤਾਂ ਬਈ ਮਤਲਬ ਇਹ ਗੱਲ ਦਾ ਦੁੱਖ ਹੋਇਆ।
ਹਾਂਜੀ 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 ਹਾਂਜੀ
ਪਰ ਮਤਲਬ ਮੈਨੂੰ ਇਹ ਗੱਲ ਚੰਗਾ ਵੀ ਲੱਗ ਰਿਹਾ ਵੀ ਉਹਨਾਂ ਦੇ ਬੇਟੇ ਨੇ ਉਹਦਾ ਕੰਮ ਸਾਂਭ ਲਿਆ ਹਨਾ। ਨਹੀਂ ਆਮ ਤੌਰ ਤੇ ਜਦੋਂ ਕਾਰੋਬਾਰ ਖਰਾਬ ਹੋ ਜਾਂਦੇ ਆ ਬਾਅਦ ਦੇ ਵਿੱਚ।
ਹਾਂਜੀ ਹਾਂਜੀ ਹਾਂ।
ਤੇ ਸੋਹਣਿਆ, ਆਪਾਂ ਹੁਣ ਤੇਰਾ ਪਹਿਲਾ ਸੀਜ਼ਨ ਹੀ ਆ ਤੇਰੇ ਵੱਲੋਂ ਹਨਾ, ਤਾਂ ਆਪਾਂ ਗਾਹਕਾਂ ਨੂੰ ਏਸੀਆਂ ਤੇ ਹੀ ਦੱਸ ਦਈਏ ਕੋਈ ਵਧੀਆ ਜਿਹਾ ਘੈਂਟ ਜਿਹੀ ਆਫਰ ਦੇ ਦਿਓ।
ਹਾਂਜੀ ਹਾਂ। ਹਾਂਜੀ ਹਾਂ ਹਾਂ,
ਕਿਹੜੀ ਕਿਹੜੀ ਕੰਪਨੀ ਦੇ ਏਸੀ ਆਪਣੇ ਕੋਲ?
ਸਾਰੇ ਮਿਲ ਜਾਣਗੇ ਬਈ, ਜਿਵੇਂ ਓਨੀਡਾ ਹੋ ਗਿਆ ਆਪਣੇ ਲਵੇ, ਹਾਇਰ ਮਿਲ ਜੂਗਾ, ਮਿਸਟੂਬਿਸ਼ੀ ਹੋ ਗਿਆ, ਵਰਲਪੂਲ ਹੋ ਗਿਆ।
ਜੀ ਜੀ ਜੀ। ਮੈਂ ਜੇ ਮੰਨ ਕੇ ਚੱਲ ਮੈਂ ਤੁਹਾਡੇ ਤੋਂ ਐਜ਼ ਏ ਕਸਟਮਰ ਕਵਾਂ ਕਿ ਯਾਰ ਮੈਨੂੰ ਕਰਨ 1.5 ਟਨ ਦਾ ਏਸੀ ਚਾਹੀਦਾ, ਜਾਇਜ਼ ਰੇਟ ਚਾਹੀਦਾ, ਕਿਸ਼ਤਾਂ ਤੇ ਚਾਹੀਦਾ, ਤੁਸੀਂ ਮੈਨੂੰ ਕਿਹੜਾ ਕਿਹੜਾ ਏਸੀ ਆ ਕਿਹੜਾ ਦਿਓਗੇ
ਹਾਂਜੀ ਹਾਂ। ਹਾਂਜੀ ਬਈ, ਵਰਲਪੂਲ ਲੈ ਲਓ, ਜਿਵੇਂ 1.5 ਟਨ 3 ਸਟਾਰ ਆ ਰਿਹਾ।
ਜੀ?
ਜੇ ਆਪਾਂ ਬਜਾਜ ਫਾਈਨਾਂਸ ਤੇ ਵੀ ਕਰਦੇ ਹਾਂ, ਮੰਨ ਕੇ ਚੱਲੋ 2000 ਰੁਪਏ ਭਰ ਕੇ ਏਸੀ ਲੈ ਜਾਓ ਤੁਸੀਂ।
ਅੱਛਾ, ਮੈਂ ਤੁਹਾਨੂੰ 2000 ਰੁਪਈਆ ਦੇਵਾਂ ਤਾਂ ਏਸੀ ਘਰੇ ਲੈ ਜਾ, ਫਿੱਟ ਕਰਨ ਵਾਲੇ ਨਾਲ ਬੰਦੇ ਵੀ ਲੈ ਜਾ ਜੇ ਨੇੜੇ ਤੇੜੇ ਹੋਇਆ ਤਾਂ।
ਹਾਂਜੀ ਹਾਂ, ਏਸੀ ਘਰੇ ਲੈ ਜਾਓ। ਹਾਂਜੀ ਹਾਂ। ਹਾਂਜੀ ਹਾਂ ਵੀਰੇ। ਹਾਂਜੀ ਹਾਂ, ਭਾਵੇਂ ਦੂਰ ਵੀ ਹੋਵੇ ਵੀਰੇ।
ਜੀ।
ਹਾਂਜੀ, ਉੱਥੇ ਵੀ ਫਿਟਿੰਗ ਕਰਾ ਦਾਂਗੇ ਆਪਾਂ।
ਅੱਛਾ, ਫਿਟਿੰਗ ਕਰਾ ਦਿਓਗੇ, ਨਾਲ ਮੈਂ ਤੁਹਾਡੇ ਫਿਟਿੰਗ ਕਰਨ ਵਾਲੇ ਬੰਦੇ ਲੈ ਜਾ, ਨਾਲ ਕੋਈ ਗਾਰੰਟੀ ਵਾਰੰਟੀ ਵਾਲਾ ਕਾਰਡ ਵੀ ਲੈ ਜਾ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਕਿੰਨੇ ਚਿਰ ਦੀ ਗਾਰੰਟੀ ਦਿਓਗੇ ਨਾਲ?
10 ਸਾਲ ਵੀਰੇ ਪੂਰੇ ਏਸੀ ਦੀ ਗਾਰੰਟੀ ਹੋਊਗੀ ਤੇ 2 ਸਾਲ ਪੂਰੇ ਇੰਡੋਰ ਦੀ ਗਾਰੰਟੀ ਆ ਜਾਊਗੀ ਆਪਣੀ।
ਜੀ। ਵਿਆਜ ਕੋਈ ਕਰਨ, ਇੱਕ ਗੱਲ ਇਹ ਹੁੰਦੀ ਹੈ ਵੀ ਕਈ ਵਾਰੀ ਵਿਆਜ ਤੇ ਦੇ ਦਿੰਦੇ ਆ, ਉਸ ਤੋਂ ਬਾਅਦ ਕੰਪਨੀਆਂ ਵਿਆਜ ਲਾਉਣ ਲੱਗ ਜਾਂਦੀਆਂ। ਇਸ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਹੋਊਗੀ ਵੀ ਕੋਈ ਪੈਸਾ ਵਿਆਜ ਨਹੀਂ ਲੱਗੂਗਾ?
ਹਾਂਜੀ ਹਾਂ ਵੀਰੇ, ਜਿਹੜੀ ਗੱਲ ਉਰੋਂ ਕਰਕੇ ਦੇਵਾਂਗੇ ਆਪਾਂ, ਹੋਰ ਕੋਈ ਵਿਆਜ ਨਹੀਂ ਹੋਊਗਾ।
ਕਿੰਨੇ ਪੈਸਿਆਂ ਦਾ ਦੇ ਦੋਗੇ ਫਿਰ?
ਆਪਾਂ ਤੁਹਾਨੂੰ 31,000 ਰੁਪਏ ਦਾ ਏਸੀ ਦੇ ਦਾਂਗੇ ਵੀਰੇ, 1.5 ਟਨ।
ਮਤਲਬ 31,000 ਦਾ ਕਿਸ਼ਤਾਂ ਤੇ।
ਕਿਸ਼ਤਾਂ ਤੇ।
ਕਿਸ਼ਤ ਕਿੰਨੀ ਵੱਜੂਗੀ?
ਕਿਸ਼ਤ ਵੀਰੇ ਮੰਨ ਕੇ ਚਲੋ 900 ਰੁਪਏ ਵੀ ਬਹਿ ਸਕਦੀ ਹੈ, 2000 ਵੀ ਬਹਿ ਸਕਦੀ ਹੈ, ਉਹ ਤੁਹਾਡੇ ਹਿਸਾਬ ਨਾਲ ਆ ਜਿੰਨੀ ਕਰਨੀ।
ਮੰਨ ਲਓ ਵੀ 2000 ਤੁਹਾਨੂੰ ਦੇ ਗਿਆ, ਰਹਿ ਗਿਆ 29, 29 ਰਹਿ ਗਿਆ ਤੇ 29 ਮੰਨ ਲਓ 1000 ਰੁਪਏ ਕਿਸ਼ਤ ਬੰਨ ਲਈ ਤਾਂ ਮੈਂ 29 ਕਿਸ਼ਤਾਂ 'ਚ ਪੈਸੇ ਦੇ ਦੇਣੇ ਆ ਵੀ 2 ਸਾਲਾਂ 'ਚ ਮੇਰੇ ਪੈਸੇ ਖਤਮ ਹੋ ਜਾਣਗੇ ਤੇ 1000 1000 ਰੁਪਈਆ ਤੇ ਦੇਣਾ ਪੂਰਾ 29 ਹੀ ਹੋਊਗਾ, 100 ਰੁਪਈਆ ਵੀ ਨਹੀਂ ਵੱਧ ਦੇਣਾ।
ਹਾਂਜੀ ਵੀਰੇ। ਹਾਂਜੀ ਹਾਂ, 29 ਚ 2 ਸਾਲਾਂ 'ਚ। ਹਾਂਜੀ, 29 ਜੀ। ਨਾ ਨਾ, ਪੂਰਾ 29
ਲਓ ਜੀ, ਤਾਂ ਇਹ ਸਾਰੇ ਏਸੀਆਂ ਤੇ ਹੀ ਆਫਰ ਆ।
ਸਾਰਿਆਂ ਤੇ ਜੀ, ਜਿੰਨੇ ਵੀ ਨੇ।
ਵਰਲਪੂਲ ਦਾ ਵੀ ਹੈਗਾ ਤੁਹਾਡੇ ਕੋਲੇ, ਐਸਟੀਬੀਸੀ ਦਾ ਵੀ ਹੈਗਾ ਤੇ ਪੈਨਾਸੋਨਿਕ ਦੇ ਵੀ ਹੈਗੇ ਆ ਤੁਹਾਡੇ, ਹਾਇਰ ਦਾ ਵੀ ਹੈਗਾ, ਓਨੀਡਾ ਦਾ ਵੀ ਹੈਗਾ।
ਮਿਸਟਰਬੁਸ਼ੀ ਦਾ ਵੀ ਹੈਗਾ, ਪੈਨਾਸੋਨਿਕ ਆ ਜੂ ਵੀਰੇ, ਹਾਇਰ ਆ ਜੂ, ਓਨੀਡਾ ਵੀ ਆ ਜੂ। ਬਹੁਤ।
ਮਤਲਬ ਉਹ ਗਾਹਕ ਦੀ ਚੁਆਇਸ ਆ ਕਿ ਲੈਣਾ ਚਾਹੁੰਦਾ ਕੋਈ 3 ਸਟਾਰ ਲੈਣਾ ਚਾਹੁੰਦਾ, 4 ਸਟਾਰ ਲੈਣਾ ਚਾਹੁੰਦਾ, ਹਨਾ, ਜਿਹੜਾ ਲੈਣਾ ਚਾਹੁੰਦਾ ਬੰਦਾ ਲੈ ਸਕਦਾ।
ਹਾਂਜੀ ਹਾਂ ਵੀਰੇ। ਹਾਂਜੀ ਹਾਂਜੀ ਹਾਂਜੀ।
ਆ ਜਾਓ ਫਿਰ ਥੋੜਾ ਜਿਹਾ ਮੈਨੂੰ ਹੋਰ ਵੀ ਆਫਰ ਦੱਸ ਦਿਓ। ਆ ਫਰਿੱਜਾਂ, ਜਿਹੜਾ ਇਹ ਮਾਲ ਆ ਸਾਰਾ ਇਹ ਫਰੈਸ਼ ਦਾ ਹੈ, ਮਤਲਬ ਫਰੈਸ਼ ਮਾਲ ਆ, ਬਿਲਕੁਲ ਨਵਾਂ ਮਾਲ ਆ ਇਹ, ਜਿਹਦੀ ਬਿੱਲ ਗਾਰੰਟੀ ਵਾਰੰਟੀ ਸਾਰਾ ਕੁਝ ਮਿਲੂਗਾ
ਸਾਰਾ ਫਰੈਸ਼ ਦਾ ਵੀਰੇ। ਹਾਂਜੀ ਹਾਂ। ਹਾਂਜੀ ਹਾਂਜੀ ਹਾਂ। ਇਹ ਆਪਣੇ ਲਈ ਬੋਸ਼ ਦਾ ਫਰਿੱਜ ਆ ਜਾਊਗਾ ਵੀਰੇ, ਜਿਹੜਾ ਫੋਰਨ ਕੰਟਰੀਆਂ ਦੇ ਵਿੱਚ ਵੀ ਸਾਰੇ ਯੂਜ਼ ਹੁੰਦੇ ਨੇ ਆਪਣੇ ਲਈ।
ਜੀ। ਹਾਂ, ਜਿਹੜਾ ਅੱਜ ਤਿੰਨਾਂ ਡੋਰਾਂ ਵਾਲਾ, ਤਿੰਨਾਂ ਡੋਰਾਂ ਵਾਲਾ ਫਰਿੱਜ ਆ।
ਹਾਂਜੀ ਹਾਂ, ਤਿੰਨ ਡੋਰ ਵਾਲਾ।
ਦੇਖੋ ਪਹਿਲੀ ਤਾਂ ਗੱਲ ਇਹ ਹੈ ਬਹੁਤ ਵੱਡਾ, ਤੇ ਇਹਦੇ 'ਚ ਕੀ ਖਾਸੀਅਤ ਹੈ ਇਹ ਫਰਿੱਜ ਦੇ ਵਿੱਚ, ਕੀ ਗੁਣ ਕੀ ਹੈ ਇਹਦਾ?
ਹਾਂਜੀ ਹਾਂ। ਇੱਕ ਤਾਂ ਵੀਰੇ ਆ ਗਿਆ ਇਹ ਟ੍ਰਿਪਲ ਡੋਰ ਜੀ।
ਹਾਂ, ਤਿੰਨ ਡੋਰ ਆ ਗਏ। ਹਾਂ,
ਹਾਂ, ਇੱਕ ਟੋਟਲੀ ਆਪਣਾ ਸਟੀਲ ਬਾਡੀ ਦੇ ਵਿੱਚ ਆ ਵੀਰੇ ਬਾਹਰੋਂ ਇਹ ਸਾਰਾ। ਨਹੀਂ ਬਾਕੀਆਂ ਦੇ ਆਪਣੀ ਚਾਦਰ ਲੱਗੀ ਹੁੰਦੀ ਹੈ ਤੇ ਸਟੀਲ ਬਾਡੀ ਆ ਗਿਆ ਸਾਰਾ।
ਅੱਛਾ, ਸਟੀਲ ਬੋਡੀ ਆ ਗਈ।
ਤੇ ਸਾਰਾ ਕਨਵਰਟੇਬਲ ਆ, ਜਿੰਨੀ ਵੀ ਆ ਸਾਰਾ ਟੱਚ ਆ ਜਾਊਗਾ ਆਪਣਾ।
ਕਨਵਰਟੇਬਲ ਦਾ ਮਤਲਬ?
ਮਤਲਬ ਜਿਵੇਂ ਆਪਾਂ ਨੇ ਹੁਣ ਸਾਰਾ ਇਕੱਲਾ ਹੀ ਫਰਿੱਜ ਬਣਾਉਣਾ ਵੀਰੇ, ਬਣਾ ਸਕਦੇ ਹਾਂ ਆਪਾਂ।
ਅੱਛਾ, ਮੈਂ ਸਮਝ ਗਿਆ ਵੀ ਇਹ ਸਾਰਿਆਂ 'ਚ ਫਰਿੱਜ ਬਣਾਉਣਾ, ਸਾਰਿਆਂ ਨੂੰ ਫਰਿੱਜ ਬਣਾਉਣਾ, ਰੀਫ੍ਰਿਜਰੇਟਰ ਨਹੀਂ ਬਣਾਉਣਾ, ਜੇ ਫਰਿੱਜ ਬਣਾਉਣਾ ਮਤਲਬ ਤਿੰਨਾਂ ਨੂੰ ਹੀ, ਮਤਲਬ ਬਰਫ਼ ਵਾਲਾ ਦਿਨਾਂ ਦੇ ਵਿੱਚ ਨਹੀਂ ਆਪਣਾ ਬਰਫ਼ ਵਾਲਾ ਖਾਨਾ ਫਾਲਤੂ ਪਿਆ ਰਹਿੰਦਾ, ਤਾਂ ਉਹਨੂੰ ਵੀ ਫਰਿੱਜ ਬਣਾਉਣਾ, ਉਹਨੂੰ ਵੀ ਫਰਿੱਜ ਬਣਾ ਸਕਦੇ ਆ।
ਹਾਂਜੀ ਹਾਂ, ਫਰਿੱਜ ਬਣਾਉਣਾ। ਹਾਂਜੀ ਹਾਂ। ਹਾਂ, ਫਰਿੱਜ ਬਣਾਉਣਾ ਜੀ। ਹਾਂਜੀ ਹਾਂ, ਫਾਲਤੂ ਫਰਿੱਜ ਬਣਾ ਦੂੰਗਾ ਜੀ।
ਓਕੇ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂ।
ਬਰਫ਼ ਵਾਲੇ ਖਾਨੇ ਨੂੰ ਵੀ ਫਰਿੱਜ ਬਣਾ ਸਕਦੇ ਆ।
ਹਾਂਜੀ ਹਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇਹ ਕਨਵਰਟ, ਅੱਛਾ, rate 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 rate.
ਇਹ ਵੀਰੇ ਆਪਣਾ ਜਿਵੇਂ 458 ਲੀਟਰ ਦੇ ਵਿੱਚ ਆ ਜਾਂਦਾ। ਇਹ ਆਪਣਾ 48,000 ਰੁਪਏ ਦੀ ਕਾਸਟ ਹੋ ਰਹੀ ਆ।
48,000 ਰੁਪਏ ਦਾ ਗਾਹਕ ਨੂੰ ਦਿਓਗੇ, ਮਤਲਬ 4-5 ਹਜ਼ਾਰ ਰੁਪਏ ਭਰ ਕੇ ਲੈ ਜੇ ਹੈ ਬੰਦਾ।
ਹਾਂਜੀ ਹਾਂ। ਹਾਂਜੀ ਹਾਂ ਵੀਰੇ, ਭਰ ਕੇ ਲੈ ਕੇ ਜਾ ਸਕਦਾ ਜੀ।
ਲੈ ਵੀ ਸੱਜਣੋ, 5000 ਰੁਪਇਆ ਦੇ ਕੇ ਤੁਸੀਂ ਆਹ ਫਰਿੱਜ ਲਿਜਾ ਸਕਦੇ।
ਹਾਂਜੀ ਹਾਂ।
ਐਵੇਂ ਨਾ ਗੱਲਬਾਤ, ਬੰਦੇ ਦੀ ਦੂਰੀ ਨੇੜੇ ਦਾ ਨਹੀਂ ਕਿ ਕੋਈ ਚੱਕਰ ਪਊਗਾ ਵੀ ਹਾਂ, ਜਿੰਨੇ ਮਰਜ਼ੀ ਦੂਰ ਦਾ ਹੋਵੇ।
ਨਾ ਜੀ ਨਾ, ਦੂਰ ਦਾ ਕੋਈ ਨਹੀਂ ਵੀਰੇ। ਹਾਂਜੀ ਹਾਂ।
ਤੇ ਆਹ ਸੱਜਣਾ, ਆਹ ਕੀ ਆ, ਅਲਮਾਰੀ ਆ?
ਇਹ ਵੀ ਫਰਿੱਜ ਆ ਜਾਊਗਾ ਵੀਰੇ, ਸਾਈਡ ਬਾਏ ਸਾਈਡ ਆ ਗਿਆ ਆਪਣਾ।
ਅੱਛਾ,
ਹਾਂਜੀ ਹਾਂ।
ਆ ਵੀ ਫਰਿੱਜ ਹੈ, ਇਹ ਕਿਹੜੀ ਕੰਪਨੀ ਦਾ?
ਇਹ ਸੈਮਸੰਗ ਆ ਰਿਹਾ ਵੀਰੇ ਆਪਣੇ ਲਵੇ।
ਇਹ ਤਾਂ ਨਹੀਂ ਬਾਹਲਾ ਮਹਿੰਗਾ ਹੋਊਗਾ?
ਰੇਟ ਵੀ ਠੀਕ ਹੈ ਵੀਰੇ, ਇੱਕ ਗਾਰੰਟੀ ਵੀ ਸਾਰਿਆਂ ਨਾਲੋਂ ਜ਼ਿਆਦਾ ਦੇ ਰਹੇ ਆਪਾਂ ਇਹਦੀ।
ਅੱਛਾ,
20 ਸਾਲ ਮੋਟਰ ਦੀ ਹੈ ਜੀ।
20 ਸਾਲ, 20 ਸਾਲ ਦੀ ਤੇ ਰੇਟ ਵੀ ਫਿਰ ਜਾਇਜ਼ ਕਿੰਨਾ ਕਾ?
ਹਾਂਜੀ ਹਾਂ। ਰੇਟ ਵੀ ਵੀਰੇ ਆਪਣਾ ਮੰਨ ਕੇ ਚਲੋ 80,000 ਰੁਪਏ ਦਾ ਪੈ ਰਿਹਾ ਜੀ ਇਹ।
ਲਓ ਜੀ, ਇਹ 80,000 ਰੁਪਏ ਦਾ ਫਰਿੱਜ ਹੈ ਤੇ 20 ਸਾਲ ਦੀ ਗਾਰੰਟੀ ਆ।
ਹਾਂਜੀ,
ਇਹ ਵੀ ਬਜਾਜ ਕਾਰਡ ਤੇ ਮਿਲ ਜੂ?
ਬਜਾਜ ਕਾਰਡ ਤੇ ਜੀ।
ਇਹ ਵੀ ਬਜਾਜ ਕਾਰਡ ਤੇ ਮਿਲ ਜੂਗਾ। ਤੇ ਮਾੜਾ ਜਿਹਾ ਵਾਸ਼ਿੰਗ ਮਸ਼ੀਨ ਵਾਲੇ ਪਾਸੇ ਵੀ ਆ ਜਾਈਏ ਪ੍ਰੀਤ। ਆ ਜਾਓ ਆ ਜਾਓ ਆ ਜਾਓ ਆ ਜਾਓ, ਵਾਸ਼ਿੰਗ ਮਸ਼ੀਨਾਂ ਵੀ ਦਿਖਾ ਦਈਏ।
ਆ ਜਾਓ, ਫਰੰਟ ਤੇ ਆ ਜਾਓ।
ਵਾਸ਼ਿੰਗ ਮਸ਼ੀਨਾਂ ਚੋਂ ਸਾਨੂੰ ਬਾਹਲੀਆਂ ਤਾਂ ਯਾਰ ਤੇਰੇ ਕੋਲ ਪਈਆਂ ਹੀ ਬਹੁਤ ਆਏ ਤਾਂ ਕਿਸ ਕੰਪਨੀਆਂ, 7-8 ਕੰਪਨੀਆਂ ਦੀਆਂ ਹੋਣਗੀਆਂ,
ਹਾਂਜੀ ਹਾਂ ਵੀਰੇ, ਸਾਰੇ ਬ੍ਰਾਂਡ ਮਿਲ ਜਾਣਗੇ ਜਿੰਨੇ।
ਸਾਰੇ ਬ੍ਰਾਂਡ ਮਿਲ ਜਾਣਗੇ। ਪਰ ਮੈਨੂੰ ਕੋਈ ਇੱਕ ਤੇ ਆ ਇਹਦੇ ਇਹਨੂੰ ਯਾਰ ਸਾਡੀਆਂ ਬੁੜੀਆਂ ਵੀ ਇਹ ਜੀ ਭਾਲਦੀਆਂ, ਕਾਮਯਾਬ ਆ ਇਹ।
ਫਰੰਟ ਲੋਡ ਆ ਜੀ। ਹਾਂਜੀ ਹਾਂ ਵੀਰੇ, ਇਹ ਸਾਰਿਆਂ ਨਾਲੋਂ ਬੈਸਟ ਆ ਜਾਂਦੇ ਨੇ। ਇਹਨੇ ਪਾਣੀ ਵੀ ਆਪੇ ਲੈਣਾ, ਸਰਫ ਵੀ ਆਪ ਲੈਣਾ, ਆਪੇ ਸੁਕਾਉਣਾ, ਆਪੇ ਧੋਣਾ ਵੀਰੇ ਇਹਨੂੰ।
ਅੱਛਾ ਅੱਛਾ,
ਹਾਂਜੀ ਹਾਂ।
ਮਤਲਬ ਛੜੇ ਬੰਦੇ ਨੇ ਤਾਂ ਮਤਲਬ ਘਰ ਵਾਲੀ ਹੀ ਲਿਆਂਦੀ, ਜੇ ਲਿਆਂਦੀ ਹਨਾ, ਹਨਾ ਵਿਆਹ ਹੀ ਹੋ ਗਿਆ।
ਹਾਂਜੀ ਹਾਂ। ਇਹ ਵੀ ਸਾਰੇ ਮਿਲ ਜਾਣੇ ਵੀਰੇ, LG ਮਿਲ ਜੂਗਾ, ਸੈਮਸੰਗ ਮਿਲ ਜੂ, ਬੋਸ਼ ਮਿਲ ਜੂਗਾ, ਜਿਹੜਾ ਤੁਹਾਨੂੰ ਫਰਿੱਜ ਚੈੱਕ ਕਰਿਆ ਵੀਰੇ।
ਨਹੀਂ, ਇਹਦਾ ਇੱਕ ਅੱਧੀ ਮੈਨੂੰ ਦੱਸ, ਇਹ ਤੇ ਇਹ ਵੀ ਬਜਾਜ ਕਾਰਡ ਤੇ ਮਿਲ ਜੂਗੀ ਪਹਿਲੀ ਤਾਂ ਗੱਲ।
ਹਾਂਜੀ ਹਾਂ ਵੀਰੇ, ਬਜਾਜ ਕਾਰਡ ਤੇ ਜੀ।
ਇਹਦਾ ਵੀ 0% ਵਿਆਜ ਆ। ਤੇ ਇਹਦਾ ਰੇਟ ਰੂਟ ਕਿਸੇ ਦਾ ਦੇ ਦੇ ਇੱਕ ਅੱਧੇ ਦਾ ਵਧੀਆ ਜਿਹਾ ਘੈਂਟ ਜਿਹਾ।
0% ਵਿਆਜ। ਹਾਂ ਵੀਰੇ, ਆਪਣੇ ਲਵੇ ਸਟਾਰਟਿੰਗ ਹੋ ਜੂ ਮੰਨ ਕੇ ਚੱਲੋ ਤੁਹਾਡੀ ਉਰੋਂ 36,000 ਰੁਪਏ ਤੋਂ ਮਸ਼ੀਨ।
36,000 ਰੁਪਏ ਦੀ। ਇਹ ਵੀ ਬਾਡੀ ਸਟੀਲ ਬਾਡੀ ਚ ਹਨਾ ਇਹ।
ਹਾਂ, ਬਾਡੀ 'ਚ ਵੀ ਤੇ ਵਾਈਫਾਈ ਵਾਲਾ ਜੇ, ਆਪਾਂ ਇਹਨੂੰ ਕਿਤੇ ਬੈਠੇ ਮੋਬਾਈਲ ਤੋਂ ਵੀ ਯੂਜ਼ ਕਰ ਸਕਦੇ ਇਹਨੂੰ।
ਅੱਛਾ, ਘਰੇ ਬੈਠੇ ਦਫ਼ਤਰ 'ਚ ਬੈਠੇ ਲੀੜੇ ਧੋ ਸਕਦੇ।
ਹਾਂਜੀ ਹਾਂ, ਭਾਵੇਂ ਫੋਰਨ ਕੰਟਰੀ ਦੇ ਵਿੱਚ ਬੈਠੇ ਆਪਾਂ ਉੱਥੋਂ ਵੀ ਚਲਾ ਸਕਦੇ ਹਾਂ ਬਹਿ ਕੇ ਇਹਨੂੰ।
ਅੱਛਾ, ਮਤਲਬ ਮੈਨੂੰ ਕੰਮ ਤੇ ਆਏ ਨੂੰ ਵੀ ਬੁੜੀਆਂ ਕਹਿ ਸਕਦੀਆਂ ਭਾਈ ਲੀੜੇ ਧੋ ਦੇ, ਹੈਂ, ਮੈਨੂੰ ਧੋਣੇ ਪੈ ਸਕਦੇ ਆ।
ਹਾਂਜੀ ਹਾਂ। ਹਾਂਜੀ ਹਾਂਜੀ
ਠੀਕ ਆ। ਤੇ ਮਾੜਾ ਜਿਹਾ LCDਆਂ ਤੇ ਵੀ ਗੱਲਬਾਤ ਕਰ ਲਈਏ।
ਹਾਂਜੀ ਹਾਂ, ਕਰ ਲਓ ਜੀ।
ਹਾਂ, ਤੇ ਇਹਦੀ ਗਾਰੰਟੀ ਕਿੰਨੀ ਦੇਵੋਗੇ?
ਗਾਰੰਟੀ ਵੀਰੇ ਉਹਦੀ 10 ਸਾਲ ਮੋਟਰ ਦੀ ਆਉਂਦੀ ਹੈ ਜੀ, 3 ਸਾਲ ਪੂਰੀ ਮਸ਼ੀਨ ਦੀ ਜੀ।
ਅੱਛਾ, 3 ਸਾਲ ਤਾਂ ਇਹਨੂੰ ਕੋਈ ਚੱਕਰ ਪੈ ਗਿਆ ਤੇਰੀ ਸਰਦਰਦੀ ਆ।
ਹਾਂਜੀ ਹਾਂ।
3 ਸਾਲ ਦਾ ਲੀੜੇ ਧੋਣੇ ਆ।
ਹਾਂ, 10 ਸਾਲ ਚ ਇਹਨੀ ਮੋਟਰ ਨੂੰ ਕੁਝ ਵੀ ਹੋ ਜੇ, ਆਪਣੀ ਜ਼ਿੰਮੇਵਾਰੀ ਹੈ। ਹਾਂਜੀ
ਅੱਛਾ, ਤੇ 10 ਸਾਲ ਕੱਲੀ ਮੋਟਰ ਜਿਹੜੀ, ਬਾਕੀ ਦੇ 7 ਸਾਲ ਰਹਿ ਜਾਣਗੇ।
ਹਾਂਜੀ ਹਾਂ।
ਤੇ LCDਆਂ ਦੇ ਜੀ ਦੱਸੋ
LCD ਵੀਰੇ ਆਪਾਂ ਨੂੰ ਸਾਰੀਆਂ ਮਿਲ ਜਾਣਗੀਆਂ 32 ਤੋਂ ਲੈ ਕੇ 65 ਇੰਚੀ ਤੱਕ ਜੀ।
ਜੀ।
ਹਾਂਜੀ ਹਾਂ।
ਤੇ 32 ਤੋਂ ਲੈ ਕੇ 65 ਇੰਚ ਦੇ ਵਿੱਚ ਇਹ ਚ ਵੀ ਕੋਈ ਘੈਂਟ ਜਾਂ ਇੱਕ ਅੱਧੀ ਦਾ ਰੇਟ ਦੇ ਦੇ, ਪਤਾ ਲੱਗ ਜੇ ਵੀ ਕਰਨ ਸਾਰੇ ਹੀ ਰੇਟ ਜਾਇਜ਼ ਲਾਉਂਦਾ ਕੋਈ।
ਆਪਣੇ ਲਵੇ 32 ਸਟਾਰਟਿੰਗ ਹੋ ਜੂ 7500 ਤੋਂ, 2 ਸਾਲ ਦੇ ਵਿੱਚ ਰਿਪਲੇਸਮੈਂਟ, ਬਦਲ ਕੇ ਨਵੀਂ ਮਿਲ ਜੂਗੀ, ਕੁਝ ਵੀ ਹੁੰਦਾ।
32 ਇੰਚ ਦੀ 7500 ਤੋਂ ਸਟਾਰਟ ਆ 32 ਇੰਚ ਦੀ।
ਹਾਂ ਹਾਂਜੀ, 32 ਇੰਚ ਦੀ।
ਕਿਹੜੀ ਆ ਇਹਨਾਂ ਚੋਂ?
ਇਸ ਟਾਈਮ ਡਿਸਪਲੇ ਨਹੀਂ ਹੈਗੀ ਉਰੇ।
ਹੈਂ, ਡਿਸਪਲੇ ਤੇ ਲੱਗੀ ਹੋਈ, ਪਰ 32 ਇੰਚ ਦੀ ਤੁਸੀਂ ਦੇ ਦਿਓਗੇ
ਹਾਂ, ਦੇ ਦਾਂਗੇ ਜੀ।
ਸਮਾਰਟ,
ਸਮਾਰਟ ਜੀ, 2 ਸਾਲ ਦੀ ਰਿਪਲੇਸਮੈਂਟ, ਬਦਲ ਕੇ ਨਵੀਂ ਮਿਲ ਜੂਗੀ, ਕੁਝ ਵੀ ਹੁੰਦਾ 2 ਸਾਲ 'ਚ।
ਮਤਲਬ ਗਾਰੰਟੀ ਵਾਲੀ, 2 ਸਾਲ ਦੀ ਗਾਰੰਟੀ ਵਾਲੀ 32 ਇੰਚ ਦੀ LCD 7500 ਰੁਪਏ ਦੀ ਲੈ ਜਾਓ, 7500 ਦੀ ਲੈ ਜਾਓ।
ਹਾਂਜੀ ਹਾਂ, 7500 ਦੇ।
ਤੇ ਉਹ ਤੇ ਵੀ 1000 ਰੁਪਏ ਦੇ ਕੇ ਕਿਸ਼ਤਾਂ ਕਰ ਲਓ।
ਹਾਂ, ਉਹ 'ਚ ਵੀ ਡਾਊਨ ਪੇ, ਉਹ ਜ਼ੀਰੋ ਪੇਮੈਂਟ ਤੇ ਵੀ ਹੋ ਜੂਗੀ ਜੀ।
ਅੱਛਾ, ਉਹ ਦੇਣਾ ਹੀ ਕੁਛ ਨਹੀਂ, ਮੁਫਤ ਹੀ ਲੈ ਜਾਓ।
ਨਾ ਜੀ। ਹਾਂਜੀ ਹਾਂ।
ਆ ਜਾਓ।
ਆ ਜਾਓ, ਮੁਫਤ ਨਹੀਂ ਲੈ ਜਾਓ, ਕਿਸ਼ਤਾਂ ਭਰਨੀਆਂ ਏ। ਹਾਂ, ਕਿਸ਼ਤਾਂ ਭਰਨੀਆਂ। ਹੋਰ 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 ਆਪਾਂ ਕਿਹੜੀ ਚੀਜ਼ ਦਿਖਾਈਏ? ਹੈਂ, ਓਵਨ ਆ ਜਾਓ, ਓਵਨ ਦਿਖਾਉਂਦੇ, ਓਵਨ ਦਿਖਾਉਂਦੇ। ਆ ਹੋ ਗਏ ਓਵਨ।
ਹਾਂਜੀ ਹਾਂ।
ਇੱਕ ਤਾਂ ਮੈਨੂੰ ਯਾਰ ਕਰਨ ਹੋਰ ਦੱਸ ਯਾਰ, ਓਵਨ ਤੇ ਮਾਈਕ੍ਰੋਵੇਵ ਚ ਕੀ ਫਰਕ ਹੁੰਦਾ ਬਈ?
ਕਿਹੜਾ ਬਈ ਓਵਨ? ਇੱਕ ਤਾਂ ਆਪਣਾ ਓਵਨ ਹੁੰਦਾ ਜੀ, ਜਿਵੇਂ ਆਪਣੇ ਸਕੂਲਾਂ ਦੇ ਵਿੱਚ ਟੀਫਨ ਧਰਦੇ ਨੇ ਬੱਚੇ, ਉਹ ਚੀਜ਼ ਆ ਜਾਂਦੀ ਆ।
ਹਾਂ
ਮਾਈਕ੍ਰੋਵੇਵ ਹੋ ਗਿਆ ਜਿਵੇਂ ਇੱਕ ਤਾਂ ਇਹ ਤਾਂ ਆ ਗਿਆ ਕਨਵੈਨਸ਼ਨ ਜੀ, ਇੱਕ ਹੁੰਦਾ ਸੋਲੋ, ਜਿਵੇਂ ਆਹ ਲੱਗਿਆ ਹੋਇਆ।
ਹਾਂ,
ਇਹ ਸੋਲੋ ਕੱਲਾ ਗਰਮੇ ਕਰੂਗਾ, ਕਨਵੈਨਸ਼ਨ ਸਾਰੇ ਹੀ ਕੁਝ ਬਣਾਊਗਾ A to Z, pizza burger ਤੋਂ ਲੈ ਕੇ ਕੇਕ ਬਣਾਉਣਾ ਆਪਾਂ ਨੇ ਸਾਰਾ ਬਣਵਾਊਗਾ, ਕੁਕਿੰਗ ਸਾਰੀ ਹੋਊਗੀ।
ਨਹੀਂ, ਮਾਈਕ੍ਰੋਵੇਵ ਕੱਲਾ ਤੱਤਾ ਕਰਦਾ?
ਹਾਂ, ਇਹ ਸੋਲੋ ਮਾਡਲ ਆ ਜਾਂਦਾ ਜਿਹੜਾ ਤੱਤਾ ਕਰੂਗਾ ਜੀ ਕੱਲਾ।
ਅੱਛਾ,
ਹਾਂ, ਜਿਹੜਾ ਕਨਵੈਨਸ਼ਨ ਮਾਡਲ ਹੁੰਦਾ, ਇਹ ਕਨਵੈਨਸ਼ਨ ਆ ਗਿਆ, ਇਹ 'ਚ ਸਾਰੀਆਂ ਆਈਟਮਾਂ ਬਣਨਗੀਆਂ, ਬਣਾਊਗਾ ਵੀ A to Z ਜੀ।
ਇਹ ਤੱਤਾ ਵੀ ਕਰੂਗਾ, ਬਣਾਊਗਾ ਵੀ। ਇਹ ਚ ਦੋਨੇ ਕੁਛ ਆ, ਇਹ ਮਾਈਕ੍ਰੋਵੇਵ ਵੀ ਆ, ਓਵਨ ਵੀ ਆ।
ਓਵਨ ਵੀ ਹੈ ਜੀ।
ਓਵਨ ਵੀ ਆ।
ਹਾਂਜੀ ਹਾਂ।
ਨਹੀਂ, ਓਵਨ ਕੱਲਾ ਤੱਤਾ ਕਰਦਾ ਹੁੰਦਾ ਕਿ ਮਾਈਕ੍ਰੋਵੇਵ ਕੱਲਾ ਤੱਤਾ ਹੀ ਕਰਦਾ?
ਓਵਨ ਵੀਰੇ ਅਲੱਗ ਚੀਜ਼ ਆ ਜਾਂਦੀ ਹੈ, ਜਿਵੇਂ ਉੱਪਰ ਲੱਗਿਆ ਹੋਇਆ, ਉਹ ਸਿੰਪਲ ਹੁੰਦਾ ਜਮੀ, ਉਹਨੂੰ ਕੋਈ ਵੀ ਯੂਜ਼ ਕਰ ਸਕਦਾ ਆਪਣਾ।
ਅੱਛਾ, ਹਾਂ, ਅੱਛਾ,
ਇਹ ਅਲੱਗ ਚੀਜ਼ ਆ ਜਾਂਦੀ ਹੈ ਜਿਵੇਂ ਆਪਣਾ।
ਹਾਂ,
ਉਹ ਬਣਾਉਣ ਵਾਸਤੇ ਹੀ ਹੈ ਸਰ ਉਹ।
ਹਾਂ ਹਾਂ, ਉਹਦੇ ਵਿੱਚ ਜਿਵੇਂ ਆਪਣਾ ਰੋਸਟਡ ਹੋ ਗਿਆ ਵੀਰੇ, ਉਹ ਚੀਜ਼ ਆ ਜਾਂਦੀ, ਜਿਵੇਂ ਬਾਰਬੀਕਿਊ ਆਉਂਦਾ ਆਪਣਾ, ਉਹ ਚੀਜ਼ ਆ ਜਾਊਗੀ।
ਉਹ ਅੱਛਾ, ਉਹ ਬਣਾਉਣ ਵਾਸਤੇ ਹੀ ਹੈ। ਅੱਛਾ, ਉਹ ਚੀਜ਼ ਆ ਗਈ, ਉਹ ਚੀਜ਼ ਆ ਗਈ।
ਹਾਂਜੀ ਹਾਂ।
ਮੈਂ ਸਮਝ ਗਿਆ ਯਾਰ, ਆ ਉਹ ਵੇਵ ਜੀ ਨਾਲ ਕਰਦਾ ਹੋਊਗਾ, ਕਿਰਨਾਂ ਨਾਲ, ਉਹ ਦੂਜੂ ਕਰਦਾ ਡਾਇਰੈਕਟ ਹੀਟਰ ਨਾਲ।
ਹਾਂਜੀ ਹਾਂ, ਉਹ ਦੂਜੇ ਨਾਲ ਗ੍ਰੈਡ ਹੀਟਰ ਨਾਲ ਹੀਟ ਦਿੰਦਾ ਕੱਲ।
ਉਹ ਹਾਂ, ਮੈਂ ਸਮਝ ਗਿਆ, ਸਮਝ ਗਿਆ। ਲੈ ਮੈਨੂੰ ਅੱਜ ਪਤਾ ਲੱਗਿਆ ਵੀ ਮਾਈਕ੍ਰੋਵੇਵ ਤੇ ਓਵਨ ਦੇ ਵਿੱਚ ਕੀ ਫਰਕ ਹੁੰਦਾ। ਹਾਂ ਚਲੋ, ਹਜੇ ਵੀ ਕਿਤੇ ਨਾ ਕਿਤੇ ਉਲਝਾਂਗੇ। ਕਿ ਯਾਰ ਮਾੜਾ ਜਿਹਾ ਫਰਨੀਚਰ ਬਾਰੇ ਵੀ ਦੱਸ ਦੇ ਯਾਰ, ਤੇਰੇ ਕੋਲ ਫਰਨੀਚਰ ਦਾ ਬਹੁਤ ਘੈਂਟ ਹੈ, ਫਰਨੀਚਰ ਦਾ ਆਫਰ ਹੈਗਾ, ਅੱਜ ਚੱਲੀਏ।
ਹਾਂਜੀ ਹਾਂ, ਸਾਰਾ ਮਿਲ ਜੂਗਾ ਵੀਰੇ ਫਰਨੀਚਰ।
ਕਰਨ ਬਾਈ, ਫਰਨੀਚਰ ਦੇ ਵਿੱਚ ਤੁਸੀਂ ਆਖਿਆ ਸੀਗਾ ਕਿ ਪੈਕੇਜ ਆ ਸਾਡੇ ਕੋਲੇ, ਕਿੰਨੇ ਹਜ਼ਾਰ ਦਾ?
ਹਾਂਜੀ ਹਾਂ ਬਾਈ। ਨਹੀਂ, 45,000 ਰੁਪਏ ਦਾ, 45,000।
46, 45, 45,000 ਰੁਪਏ ਦਾ ਪੈਕੇਜ ਆ। ਕੀ ਕੀ ਦੇਵੋਗੇ 45?
ਉਹਦੇ ਵਿੱਚ ਵੀਰੇ ਆਪਾਂ ਨੂੰ ਇੱਕ ਤਾਂ 7x5 ਦੀ ਅਲਮਾਰੀ ਮਿਲ ਜੂਗੀ।
ਆਹਾ, ਆਹ ਅਲਮਾਰੀ ਮਿਲ ਜੂਗੀ ਜੀ।
ਹਾਂਜੀ ਹਾਂ ਬਾਈ, 7x5 ਦੀ। ਇੱਕ ਆਪਣੇ ਲਵੇ 5 ਫੁੱਟਾ ਪ੍ਰੈਸ ਟੇਬਲ ਮਿਲ ਜੂਗਾ, ਉਹ ਵੀ ਬਾਈ ਸਾਰਾ ਓਪਨ ਹੁੰਦਾ ਜਿੰਨਾ ਵੀ ਆ।
ਆਹ ਪਿਆ। ਅੱਛਾ, ਠੀਕ ਆ,
ਹਾਂਜੀ ਹਾਂ। ਇੱਕ ਆਪਣੇ ਲਈ ਬੈੱਡ ਮਿਲ ਜੂਗਾ ਵੀਰੇ।
ਠੀਕ ਆ ਜੀ,
ਹਾਂਜੀ ਹਾਂ, ਵਿੱਚੇ ਗੱਦੇ ਆ ਜਾਣਗੇ।
ਵਿੱਚੇ ਗੱਦੇ ਆ ਜਾਣਗੇ।
ਹਾਂ, ਵਿੱਚੇ ਸੋਫਾ ਸੈੱਟ ਦੇ ਦਾਂਗੇ ਅਸੀਂ, ਉਹ ਇਸ ਟਾਈਮ ਡਿਸਪਲੇ ਨਹੀਂ ਹੈਗਾ ਸਾਡੇ ਲਵੇ, ਉਹ ਦੇ ਦਾਂਗੇ।
ਅੱਛਾ, ਮਤਲਬ 45,000 ਰੁਪਏ ਦੇ ਵਿੱਚ ਬਾਈ ਹੁਣੀ ਇੱਕ ਸੋਫਾ ਸੈੱਟ, ਇੱਕ ਬੈੱਡ ਨਾਲ ਗੱਦੇ, ਪ੍ਰੈਸ ਟੇਬਲ ਤੇ ਇੱਕ ਪੂਰੀ ਵੱਡੀ ਅਲਮਾਰੀ, ਪੂਰੀ ਵੱਡੀ ਤੇ ਪੂਰੀ ਸੋਹਣੀ ਅਲਮਾਰੀ, ਇਹ 45,000 ਰੁਪਏ ਦੇ ਵਿੱਚ ਦੇ ਦੇਣਗੇ।
ਹਾਂਜੀ ਹਾਂ। ਹਾਂਜੀ ਹਾਂ, ਗੱਦੇ। ਹਾਂਜੀ ਹਾਂਜੀ ਹਾਂ, 45,000।
ਜੇ ਇਹਨਾਂ ਚੋਂ ਕੋਈ ਵੀ ਚੀਜ਼ ਚੇਂਜ ਕਰਨੀ ਤਾਂ ਥੋੜਾ ਬਹੁਤਾ ਰੇਟ ਐਡਜਸਟਮੈਂਟ ਹਨਾ, ਵੀ ਜੇ ਬੰਦਾ ਚਾਹੁੰਦਾ ਕਿ ਮੈਂ ਯਾਰ ਪ੍ਰੈਸ ਟੇਬਲ ਥੋੜਾ ਵੱਡਾ ਲੈਣਾ ਜਾਂ ਬੈੱਡ ਥੋੜਾ ਜਿਹਾ ਬਦਲਣਾ ਤਾਂ ਉਹ ਐਡਜਸਟ ਹੋ ਜਾਊਗਾ ਹਨਾ।
ਹਾਂਜੀ ਹਾਂ ਵੀਰੇ, ਹੋ ਜੂਗਾ ਜੀ। ਹਾਂਜੀ ਹਾਂ, ਹਾਂ ਹੋ ਜੂਗਾ ਜੀ ਵੀਰੇ। ਹਾਂਜੀ ਹਾਂ,
ਤੇ ਇੱਧਰ ਮੈਂ ਪਾਸੇ ਇੱਕ ਨਾ ਬੈੱਡ ਪਿਆ ਬਲਾ ਸੋਹਣੇ, ਟਾਹਲੀ ਦੇ ਕਾਹਦੇ ਆ ਇਹ?
ਇਹ ਸਾਗਵਾਨ ਦੇ ਆ ਜਾਣਗੇ ਵੀਰੇ।
ਅੱਛਾ, ਸਾਗਵਾਨ ਦੇ ਆ।
ਹਾਂਜੀ, ਇਹ 9 ਫੁੱਟੇ ਨੇ, ਇੱਕ 6 ਫੁੱਟਾ ਲੱਗਿਆ ਸਾਡੇ ਲਵੇ।
ਹਾਂ, ਤੇ ਫਰਨੀਚਰ ਦੇ ਕੰਮ ਦੇ ਵਿੱਚ ਮਤਲਬ ਹੁਣੇ ਆ ਹੀ ਰਹੇ ਆ, ਪੈਰ ਧਰ ਰਹੇ ਆ?
ਹਾਂਜੀ ਹਾਂ ਵੀਰੇ, ਐਂਟਰੀ ਕਰੀ ਆ ਜੀ।
ਹਾਂ, ਐਂਟਰੀ ਕਰੀ ਆ, ਮਤਲਬ ਫਰਨੀਚਰ ਦੇ ਕੰਮ ਦੇ ਵਿੱਚ ਬਾਈ ਹੁਣਾਂ ਨੇ ਐਂਟਰੀ ਕਰੀ ਆ, ਇਸ ਕਰਕੇ ਬਹੁਤ ਆਪਦੀ ਗਾਹਕੀ ਨੂੰ ਅਟਰੈਕਟ ਕਰਨ ਲਈ ਜਾਇਜ਼ ਰੇਟ ਦੇ ਰਿਹਾ, ਜੈਨੂਅਨ ਰੇਟ ਦੇ ਰਿਹਾ।
ਤਾਂ ਤੁਸੀਂ ਉਹਦਾ ਫਾਇਦਾ ਉਠਾ ਸਕਦੇ ਆ, ਕਿਉਂਕਿ ਜਦੋਂ ਨਵਾਂ ਨਵਾਂ ਦੁਕਾਨਦਾਰ ਐਂਟਰ ਕਰਦਾ ਉਦੋਂ ਬੰਦੇ ਨੂੰ ਆਉਂਦਾ ਗਾਹਕ ਬਣਾ ਲਈਏ, ਗਾਹਕ ਚਰਚਾ ਕਰੇ ਮੈਂ ਇੰਨੇ ਦਾ ਹੀ ਲਿਆ, ਮੈਂ ਇੰਨੇ ਦਾ ਹੀ ਲਿਆ, ਉਹ ਚੱਕਰ 'ਚ ਤੁਹਾਡਾ ਫਾਇਦਾ ਹੋ ਜਾਊਗਾ ਕਿ ਨਹੀਂ?
ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਤਾਂ ਐਨੀ ਟਾਈਮ ਭਵਾਨੀਗੜ੍ਹ ਦੇ ਵਿੱਚ ਬਾਈ ਕਰਨ ਮਾੜਾ ਜਿਹਾ ਐਡਰੈਸ ਬੋਲ ਦਿਓ ਵੀ ਕਿੱਥੇ ਜੀ।
ਹਾਂਜੀ ਹਾਂ ਵੀਰੇ। ਆਪਣਾ ਵੀਰੇ ਇਹ Bhawanigarh truck union Kakra road, near Guru Tegh Bahadur college ਆ ਵੀਰੇ, ਮੰਡੇਰ ਇਲੈਕਟ੍ਰੋਨਿਕਸ।
ਜੀ ਵੀ ਕਰਨ ਆਹ ਅਲਮਾਰੀਆਂ ਬਾਰੇ ਵੀ ਦੱਸ, ਇਹਨਾਂ ਦਾ ਕੀ ਭਾਅ ਦਿਓਗੇ, ਕੀ ਹਿਸਾਬ ਕਿਤਾਬ ਆ, ਕਾਹਦੀ ਬਣੀ ਵੀ ਹੈ?
ਇਹ ਵੀਰੇ ਲੋਹੇ ਦੀ ਅਲਮਾਰੀ ਆਜੂ, ਸਟਾਰਟਿੰਗ ਆਪਣੇ ਲਈ 8000 ਰੁਪਏ ਦੀ।
8000 ਰੁਪਏ ਦੀ ਅਲਮਾਰੀ ਜੀ, 48 ਕਿਲੋ ਦੀ ਅਲਮਾਰੀ 8000 ਰੁਪਏ ਦੀ, 8000 ਰੁਪਏ ਦੀ।
ਹਾਂਜੀ ਹਾਂ ਵੀਰੇ, 48 ਕਿਲੋ ਤੋਂ ਸਟਾਰਟਿੰਗ ਹੋ ਜਾਂਦੀ ਹੈ। ਹਾਂਜੀ ਹਾਂ ਵੀਰੇ।
ਤੇ ਆਹ ਹੈਗੀ ਬੋਰਡ ਦੀ?
ਨਾ ਵੀਰੇ, ਇਹ ਵੀ ਲੋਹੇ ਦੀ ਆ ਜੂਗੀ, ਪ੍ਰਿੰਟ ਆ ਜੂਗੀ ਸਾਰੀ ਜੀ।
ਅੱਛਾ, ਵੀ ਇਹਦੇ ਉੱਤੇ ਡਿਜ਼ਾਈਨ ਬਣਿਆ।
ਹਾਂ, ਇਹ 1.5 ਕੁਇੰਟਲ ਦੀ ਅਲਮਾਰੀ ਆ ਜੂ ਆਪਣੀ।
ਆਹ ਇੱਕ ਲਹਿਦੀ ਚੀਜ਼ ਲੱਗਦੀ ਵੱਖਰੀ ਜੀ।
ਇਹ ਵੀਰੇ ਆਪਣੀ ਰੇਲਵੇ ਟ੍ਰੇਨ ਹੁੰਦੀ ਹੈ ਜਿਹੜੀ, ਉਹਦੀ ਚਾਦਰ ਦੀ ਬਣੀ ਹੋਈ ਹੈ ਜੀ। ਇਹ ਜਮੀ ਸਾਇਲੈਂਟ ਆ ਜਾਂਦੀ ਹੈ ਵੀਰੇ, ਖੋਲਣ ਦਾ ਵੀ ਨਹੀਂ ਪਤਾ ਲੱਗਦਾ।
ਅੱਛਾ, ਮਤਲਬ ਆਨੰਦ ਲੱਕੜ ਵਰਗਾ ਪਰ ਅਲਮਾਰੀ ਲੋਹੇ ਦੀ, ਇਹ ਟ੍ਰੇਨ ਦੀ ਚਾਦਰ ਦੀ ਹੈ, ਪਰ ਇਹ ਮਹਿੰਗੀ ਹੋਊਗੀ ਹਨਾ।
ਹਾਂਜੀ, ਲੋਹੇ ਦੀ ਜੀ, ਟ੍ਰੇਨ ਦੀ ਚਾਦਰ। ਠੀਕ ਹੈ ਵੀਰੇ, ਰੇਟ ਮੰਨ ਕੇ ਚਲੋ 19,000 ਰੁਪਏ ਦੀ ਰੇਂਜ ਚ ਆ ਰਹੀ ਆ।
ਹਾਂ, ਮਤਲਬ ਹੈ ਸਿਰਾ ਫੀਲ ਲੱਕੜ ਵਾਲਾ, ਅਲਮਾਰੀ ਲੋਹੇ ਦੀ।
ਹਾਂਜੀ ਹਾਂ। ਹਾਂਜੀ ਹਾਂਜੀ ਵੀਰੇ, ਉਹਦੇ ਵਿੱਚ ਪ੍ਰਿੰਟ ਮਿਲ ਜੂਗੀ ਇਹ।
ਅੱਛਾ, ਉਹਦੇ ਵਿੱਚ ਪ੍ਰਿੰਟ ਵੀ ਮਿਲ।
ਹਾਂਜੀ ਹਾਂ, ਸੋਫਾ ਸੈੱਟ ਆ ਜੂਗਾ ਜੀ।
ਤੇ ਆਹ ਸੋਫੇ, ਹਾਂ, ਮਤਲਬ ਕੁੱਲ ਮਿਲਾ ਕੇ ਯਾਰ ਤੁਸੀਂ ਟੀਵੀ ਵਾਲਾ ਉਹ ਦੇਖੋ, ਉਹ ਵੀ ਪਿਆ।
LED ਵਾਲ ਆ ਗਿਆ ਜੀ, ਉਹ
ਹਾਂ, ਤੇ ਆਹ ਕੂਲਰ ਪਏ ਆ, ਆਉਣ ਵਾਲਾ ਸੀਜ਼ਨ ਆ ਰਿਹਾ ਹੈ, ਆਉਣ ਵਾਲਾ ਟਾਈਮ ਤੇਰੇ ਬਾਈ ਦਾ ਹੈ ਕਰਨ ਓਏ। ਹਾਂ, ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਇਹਨਾਂ ਦਾ ਵੀ ਆ ਰਿਹਾ, ਇਹਨਾਂ ਦੇ ਵੀ ਬਹੁਤ ਜਾਇਜ਼ ਰੇਟ ਆ, ਬਾਈ ਹੁਣੀ ਜਾਇਜ਼ ਰੇਟ ਦੇ ਰਹੇ ਆ। ਤੇ ਹਾਂ, ਲੋਹੇ ਦੇ, ਪਲਾਸਟਿਕ ਦੇ ਸਾਰੇ ਕੂਲਰ ਆ।
ਲੋਹੇ ਦੇ ਆ ਜਾਣਗੇ।
ਆਹ ਦੇਖੋ, ਆਹ LED ਵਾਲੇ ਆ ਵੀ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜਾਣੇ ਆ।
ਤੇ ਪੀੜਾ ਸੈੱਟ ਆ ਜੂਗਾ ਆਪਣੇ ਲਈ ਲੱਕੜ ਦਾ, ਪਾਲਿਸ਼ ਆ ਸਾਰਾ।
ਹਾਂ, ਆਹ ਪੀੜਾ ਸੈੱਟ ਵੀ ਪਏ ਆ। ਬਹੁਤ ਕੁਛ ਆ ਯਾਰ ਸਮਾਨ, ਮਾਲਕ ਦੀ ਕਿਰਪਾ ਨਾਲ, ਦਾਤੇ ਦੀ ਦਇਆ ਨਾਲ ਬਾਈ ਹੁਣਾਂ ਕੋਲੇ ਬਹੁਤ ਆ। ਮਤਲਬ ਨਾ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਇਹ ਮੁੰਡਾ ਆਪਣੇ ਬਾਪੂ ਦੀ ਦੁਕਾਨ ਨੂੰ ਨਹੀਂ ਸਾਂਭ ਰਿਹਾ, ਅਸਲ ਦੇ ਵਿੱਚ ਇੱਜ਼ਤ ਨੂੰ ਸਾਂਭ ਰਿਹਾ। ਇਹਦਾ ਜਿਹੜਾ ਮੈਨੂੰ ਕਹਿਣਾ ਸੀਗਾ ਨਾ, ਜਦੋਂ ਮੈਨੂੰ ਐਡਵਰਟਾਈਜ਼ਮੈਂਟ ਲਈ ਸੱਦਿਆ, ਕਹਿੰਦਾ ਵੀ ਸਾਡਾ ਬਾਪੂ ਚਲਿਆ ਗਿਆ ਦੁਨੀਆ ਤੋਂ, ਪਰ ਅਸੀਂ ਉਹਦੀ ਇੱਜ਼ਤ ਨੂੰ ਵੱਡਾ ਕਰਨਾ, ਮਤਲਬ ਇਹ ਮਕਸਦ ਹੈ। ਪੈਸੇ ਤਾਂ ਮਾਲਕ ਦੀ ਕਿਰਪਾ ਨਾਲ ਚਲੋ ਜਿਹਨੇ ਢਿੱਡ ਲਾਇਆ ਉਹਨੇ ਰੋਟੀ ਦੇ ਹੀ ਦੇਣੀ ਆ, ਪਰ ਇਹ ਬੰਦੇ ਦਾ ਮਕਸਦ ਇਹ ਆ, ਜਿਹੜੇ ਵੀ ਦੁਕਾਨਦਾਰ, ਜਿਹੜੇ ਵੀ ਮਤਲਬ ਮੁੰਡੇ ਇਹਦੇ ਨਾਲ ਜੁੜ ਰਹੇ ਆ, ਨਵੇਂ ਗਾਹਕ ਜੁੜ ਰਹੇ ਆ, ਸਾਰੇ ਕਹਿ ਰਹੇ ਆ ਕਿ ਹਾਂ ਯਾਰ ਮੁੰਡਾ ਬਾਪੂ ਵਾਲੀ ਲੀਹ ਤੇ ਆ, 20-22 ਸਾਲ ਦੇ ਵਿੱਚ ਬਹੁਤ ਵੱਡੀ ਇੱਜ਼ਤ ਕਮਾਈ, ਜਿਹਨੂੰ ਇਹ ਬਹੁਤ ਅੱਗੇ ਲੈ ਕੇ ਜਾਊਗਾ ਮੁੰਡਾ। ਉਮੀਦਾਂ ਵੀ ਆ, ਤੇ ਨਵਾਂ ਮੁੰਡਾ ਕਿਤੇ ਇਹ ਨਾ ਹੋਵੇ ਵੀ ਕੱਲ੍ਹ ਨੂੰ ਇਹ ਵੀ ਪਾਸਪੋਰਟ ਮੋਹਰ ਲਵਾਈ ਫਿਰੇ ਕਿ ਨਹੀਂ ਨਹੀਂ ਯਾਰ ਇੱਥੇ ਕੁਛ ਨਹੀਂ, ਆਪਾਂ ਸਪੋਰਟ ਕਰਨੀ ਆ। ਭਵਾਨੀਗੜ੍ਹ ਦੇ ਵਿੱਚ ਜਦੋਂ ਵੀ ਚਾਹੋ ਤੁਸੀਂ ਬਾਈ ਨੂੰ ਫੋਨ ਕਰਨਾ, ਲੋਕੇਸ਼ਨ ਮੰਗਾਉਣੀ ਆ, ਸਿੱਧਾ ਆਓ, ਖਰੀਦੋ। ਜਿਹੜਾ ਵੀ ਸਮਾਨ ਤੁਹਾਨੂੰ ਬਜਾਜ ਕਾਰਡ ਤੇ ਚਾਹੀਦਾ, 0% ਵਿਆਜ ਤੇ ਤੁਹਾਨੂੰ ਸਮਾਨ ਮਿਲ ਜੂਗਾ।